ਕਿਸਾਨ ਭਰਾ ਕਰੀ ਜਾਂਦਾ ਬਈ ਤੂੜੀ ਬਿਨਾ ਟਰਾਲੀ ਦੇ ਵਿੱਚੋਂ ਤੇ ਬਾਣ ਦੇ ਵਿੱਚ ਖਲਿਆਰੀ ਜਾਂਦਾ। ਆਹ ਦੇਖੋ ਤੂੜੀ ਤੂੜੀ ਪਈ ਹੈ। ਪੁੱਛਦੇ ਆ ਵੀ ਇਹਦੇ ਪਿੱਛੇ ਕੀ ਕਾਰਨ ਹੈ, ਤੂੜੀ ਵੇਚਦਾ ਕਿਉਂ ਨਹੀਂ, ਕਿ ਕੀ ਕਾਰਨ ਹੈ, ਸਾਰੀ ਗੱਲਬਾਤ ਕਰਦੇ ਆ। ਹੋਰ ਬਈ ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਤੇ ਬਈ ਆਹ ਨਵਾਂ ਹੀ ਸਿਸਟਮ ਦੇਖਿਆ, ਪਹਿਲੀ ਵਾਰੀ ਦੇਖਿਆ ਵੀ ਬਾਣ ਦੇ ਵਿੱਚ ਐ ਕੋਈ ਤੂੜੀ ਖਲਿਆਰੀ ਜਾਂਦਾ ਹੈਗਾ। ਇਹ ਫਿਰ ਐਤਕੀ ਇਕੱਠੀ ਕਿਉਂ ਨਹੀਂ ਕਰੀ ਤੂੜੀ, ਕਾਰਨ?
ਇਕੱਠੀ ਇੱਕ ਤਾਂ ਰੇਟ ਥੋੜਾ ਸੀਗਾ ਨਾ, ਤੇ ਐਤਕੀ ਮੈਂ ਨਾਲੇ ਟਰਾਇਲ ਲਾ ਲਈਏ ਆਪਾਂ ਥੋੜਾ ਜਿਹਾ, ਤੇ ਵਿੱਚ ਖਿਲਾਰ ਦਿੰਨੇ ਆ ਤੇ ਪਤਾ ਲੱਗ ਜੂ ਝੋਨੇ ਦਾ ਕੀ ਰਿਜ਼ਲਟ ਆ।
ਹਾਂ ਹਾਂ ਹਾਂ। ਅੱਛਾ, ਐ ਜਿਵੇਂ ਆ ਚਲਦੀ ਮਸ਼ੀਨ ਦੇਖੀ ਇਹਨਾਂ ਦੋਸਤੋ, ਆਸਾ ਸਾਰੀ ਇਸੇ ਲੋਟ ਖਿਲਾਰੀ ਆ।
ਹਾਂ, ਆਵੇ ਆਵੇ ਸਾਰੀ ਐ ਤੂੜੀ ਕਿੰਨੀ ਹੋ ਗਈ, ਤੂੜੀ ਪਈ ਸਾਰੀ।
ਹਾਂ ਤੂੜੀ ਆ, ਇਹ ਤਾਂ ਟਰਾਲੀਆਂ ਹੋਣੀਆਂ ਘੱਟੋ ਘੱਟ ਵੀ ਤਿੰਨ ਕਿੱਲੇ ਦੀਆਂ ਹਨਾ, ਸਾਰੀਆਂ ਵਿੱਚ ਹੀ ਖਲਿਆਰਤੀਆਂ।
ਤਿੰਨ ਤਿੰਨ ਚਾਰ ਟਰਾਲੀਆਂ ਸੀ ਹੋਰ ਵਿੱਚ ਡੂਢ ਕਿੱਲਾ ਸੀਗਾ, ਵਿੱਚ ਹੀ ਗੇੜੇ ਤੇ ਮਸ਼ੀਨ ਆਪਦੀ ਸੀ ਤੇ ਤੇ ਤੇਲ ਹੀ ਮੱਚਿਆ, ਪੱਖੇ ਖੋਲ ਤੇ ਗੇੜੇ ਦੇ ਦੇ ਵਿੱਚ।
ਹਾਂ ਹੂੰ ਆ ਪੱਖੇ ਖੋਲ ਤੇ ਗੇੜੇ ਦੇ ਤੇ।
ਹੁਣ ਵਾਹ ਕੇ ਇਹਨੂੰ ਤੇ ਜੰਤਰ ਸੁੱਟ ਕੇ ਪਾਣੀ ਲਾ ਦਿਆਂਗੇ,
ਅੱਛਾ, ਫਿਰ ਜੰਤਰ ਸਿੱਟ ਕੇ।
ਜੰਤਰ ਸੁੱਟ ਕੇ ਤੇ ਪਾਣੀ ਲਾ ਦਿਆਂਗੇ, ਨਾਲੇ ਤਾਂ ਰੇਹ ਇਹਦੀ ਬਣ ਜੂ, ਮੁੜ ਕੇ ਜੰਤਰ ਫੇਰ ਉਹ ਤੇ ਰੇਹ ਲਾ ਲਾਂਗੇ।
ਹਾਂ ਹਾਂ। ਅੱਛਾ, ਪਹਿਲਾਂ ਵੀ ਤਜਰਬਾ ਕੀਤਾ ਇਹ?
ਪਹਿਲੀ ਵਾਰੀ ਡੈਮੋ ਲਾਇਆ ਸੀ, ਪਤਾ ਲੱਗ ਜੂਗਾ।
ਪਹਿਲੀ ਵਾਰ ਡੈਮੋ ਲੱਗ ਜੂ ਪਤਾ।
ਪਿਛਲੇ ਕਿਹੜੇ ਤੂੜੀ ਵੱਧ ਗਈ ਥੋੜੀ ਜੀ ਤੇ ਵਿੱਚ ਖਲੈਰੀ ਸੀ ਅਸੀਂ ਉਧਰ ਤੇ ਦੇਖਿਆ ਤਜਰਬਾ, ਪਰ ਝੋਨੇ ਦਾ ਚੰਗਾ ਸੀਗਾ ਜੰਮ ਉੱਥੇ, ਉਹਨੇ ਉਹਨੇ ਥਾਂ 'ਚ ਖਲਿਆਰੀ ਸੀ ਤੂੜੀ, ਚੰਗਾ ਸੀ।
ਹਾਂ, ਦੇਖਿਆ ਸੀ ਕਰਕੇ ਕੁਛ ਪਿਛਲੇ ਵੇਲੇ ਵੀ ਕੁਛ ਖਲਿਆਰੀ ਸੀ, ਉਹਨੇ ਥਾਂ ਤੇ ਜੰਮ ਝੋਨੇ ਦਾ ਚੰਗਾ ਸੀ।
ਐਤਕੀ ਮੈਂ ਇੱਕ ਸਾਰਾ ਹੀ ਐਂ ਕਰਨਾ, ਸਾਰਾ ਵਾਹਣੀ ਤੂੜੀ ਜਿਹੜੀ ਦਸ ਬਾਰਾਂ ਟਰਾਲੀਆਂ ਬਣਾਉਣੀਆਂ ਘਰੇ ਤੇ ਬਾਕੀ ਸਾਰੀ ਖਿਲਾਰਨੀ ਵਾਹਣ 'ਚ।
ਫਿਰ ਇਸ ਵਾਰ ਹਾਂ ਵੱਡੀ ਗੱਲ ਇਹ ਵੀ ਹੈ ਨਾ ਵੀ ਰੂੜੀ ਦੀ ਵੀ ਨਹੀਂ ਜ਼ਰੂਰਤ ਪੈਂਦੀ, ਰੂੜੀ ਦੀ ਵੀ ਘਾਟ ਪੂਰੀ ਕਰਦੀ ਹੈ ਇਹ ਚੀਜ਼, ਰੂੜੀ ਟੱਕਰਦੀ ਨਹੀਂ।
ਰੂੜੀ ਦੀ, ਹਾਂ ਰੂੜੀ ਹੁਣ ਟੱਕਰਦੀ ਨਹੀਂ ਇੰਨੀ, ਟੱਕਰਦੀ ਮਹਿੰਗੀ ਪੈਂਦੀ ਆ, ਤੇ ਜਿੰਨਾ ਕੋ ਟੱਕਰਦਾ ਉਹਨਾਂ ਕੁ ਤਾਂ ਕਰ ਲਈ ਆਪਾਂ।
ਫਿਰ ਐਤਕੀ ਅੱਛਾ, ਫਿਰ ਐਤਕੀ ਘਰ ਜੋਗਰੀ ਤਾਂ ਪਈ ਹੈ
ਘਰ ਜੋਗਰੀ ਵਾ ਦਸ ਕੁ ਟਰਾਲੀਆਂ ਬਣਾਵਾਂਗੇ, ਹੋਰ ਕੁਛ ਪਈ ਆ ਤੇ ਡੰਗਾ ਸਰਦੀ, ਬਾਕੀ ਸਾਰੇ ਵਾਹਣ ਦੀ ਵਿੱਚ ਹੀ ਕਰਨੀ ਆਪਾਂ ਐਤਕੀ।
ਤੇ ਬਾਕੀ ਸਾਰੀ ਬਾਣ ਦੇ ਵਿੱਚ ਹੀ ਰੋਲਣੀ ਆ। ਹੂੰ ਹੂੰ
ਹਾਂ
ਤੁਸੀਂ ਦੱਸੋ ਮਿੱਤਰੋ ਵੀ ਤੁਹਾਡਾ ਕੀ ਕਹਿਣਾ ਇਸ ਬਾਰੇ।
ਹਾਂ,
ਤਾਂ ਸਾਰੀ ਇਸੇ ਤਰ੍ਹਾਂ ਹੀ ਰੋਲਤੀ।
ਐਸੇ ਤਰ੍ਹਾਂ ਹੀ ਕਰਤੀ ਸਾਰੀ।
ਅੱਛਾ, ਪਹਿਲੀ ਵਾਰੀ ਤਜਰਬਾ ਕਰਦੇ ਹੋ
ਪਹਿਲੀ ਵਾਰੀ ਤਜਰਬਾ ਕੀਤਾ, ਬਾਕੀ ਪਤਾ ਲੱਗ ਜੂ ਆਪਾਂ ਨੂੰ ਕੀ ਰਿਜ਼ਲਟ ਆਉਂਦਾ ਹਨਾ।
ਵੀ ਕੀ ਹਿਸਾਬ ਬਣਦਾ। ਹੂੰ ਖਰਚਾ ਤਾਂ ਥੋੜਾ ਮੋਟਾ ਇਸ ਤੇ ਵੀ ਹੈਗਾ ਹੀ ਆ।
ਉਹਨਾਂ ਨੂੰ ਵਾਹ ਦਿਆਂਗੇ। ਖਰਚਾ ਤਾਂ ਖਾਸ ਤੇਲ ਮੱਚਿਆ ਆਪਣਾ ਤਾਂ ਹੁਣ ਰੂੜੀ ਨਾਲੋਂ ਸਸਤਾ ਪੈ ਗਿਆ।
ਹਾਂ, ਰੂੜੀ ਨਾਲੋਂ ਸਸਤਾ ਕੰਮ ਹੈ।
ਤੂੜੀ ਦਾ ਰੇਟ ਹੈ ਨਹੀਂ, ਤੂੜੀ ਦਾ ਰੇਟ ਫੇਰ ਵੀ ਤਰਲਾ ਮਾਰੇ ਬੰਦਾ ਹਨਾ।
ਹੂੰ ਸਹੀ ਹੈ। ਹਾਂ, ਇਹਦੇ ਤਵੀਆਂ ਮਾਰ ਦਿਓਗੇ
ਤਵੀਆਂ ਮਾਰ ਦਿਆਂਗੇ ਦੋ ਵਾਰੀ, ਤਵੀਆਂ ਮਾਰ ਕੇ ਛਿੱਟਾ ਮਾਰ ਕੇ ਜੰਤਰ ਦਾ ਪਾਣੀ ਲਾ ਦਿਆਂਗੇ,
ਫੇਰ? ਅੱਛਾ, ਬਿਜਾਈ ਨਹੀਂ ਕਰਨੀ।
ਬਿਜਾਈ ਨਹੀਂ ਕਰਨੀ, ਐਂ ਸਰ ਜੂਗਾ,
ਹੂੰ ਫਿਰ ਜੰਤਰ ਬਸ ਉਸੇ ਤਰ੍ਹਾਂ ਵਿੱਚ ਗਾਲ ਦਿਓਗੇ ਬਾਣ ਦੇ
ਉੱਗਰ ਆਊਗਾ। ਹੋਰ ਮੁੜ ਕੇ ਝੋਨਾ ਲਾਉਣ ਵੇਲੇ ਕੱਦੂ ਕਰ ਦਿਆਂਗੇ ਦੋ ਵਾਰੀ ਬਸ ਬਸ।
ਬਸ।
ਐਤਕੀ ਮਸ਼ੀਨ ਚਲਾਉਣੀ ਨਹੀਂ, ਟਰੈਲ ਹੀ ਲਾਉਣੀ ਐਤਕੀ।
ਹੂੰ ਹੂੰ
ਮੂੰਗੀ ਦਾ ਟਰੈਲ ਲਾਉਣਾ, ਜੰਤਰ ਦਾ ਲਾਉਣਾ, ਗਵਾਰਾ ਬੀਜਣਾ।
ਅੱਛਾ, ਤੇ ਸੀਜ਼ਨ ਨਹੀਂ ਲਾਇਆ ਫਿਰ ਤੂੜੀ ਦਾ ਐਤਕੀ ਤਾਂ ਹੈ? ਖਿੱਚੋ ਜੋਰਾਂ ਤੇ।
ਸੀਜ਼ਨ ਉਹੀ ਨਹੀਂ ਲਾਇਆ ਯਾਰ ਐਤਕੀ ਨਾ, ਉਹੀ
ਆ ਵੇਖਾ ਖੜਾ ਇੱਧਰ ਆ ਜੋੜੀ ਖੜੇ ਆ ਮਸ਼ੀਨ ਕਿਰਾਏ ਤੇ ਬਣਾਈ ਜਾਂਦੇ ਆ।
ਤੂੜੀ ਦਾ ਨਾ ਉਹੀ। ਇੱਕ ਸਾਡਾ ਬੰਦਾ ਘਸ ਗਿਆ, ਛੋਟਾ ਰਹਿ ਗਿਆ, ਇਹਨੂੰ ਚਾਰ ਸੀਜ਼ਨ ਲੱਗ ਗਏ, ਐਡਾ ਸੀਗਾ ਪਤੰਦਰ, ਐਡਾ ਰਹਿ ਗਿਆ, ਦੋ ਹੋਰ ਲੱਗ ਗਏ ਤਾਂ ਇੱਥੇ ਆ ਜਾਣੇ।
ਹਾਂ, ਅੱਛਾ, ਵੀ ਬਾਹਲੇ ਤਗੜੇ ਸੀਜ਼ਨ ਲਾ ਲਏ ਪਹਿਲਾਂ,
ਹਾਂ, ਸੀਜ਼ਨ ਤਕੜੇ ਲਾ ਦੇ ਪਹਿਲਾਂ ਨੇ। ਹੁਣ ਮਹੀਨਾ ਆਪਣੀ ਮਸ਼ੀਨ ਚੱਲਦੀ ਰਹੀ ਹੈ।
ਹੁਣ ਇਹ ਸਵਾਦ ਨਹੀਂ ਆਉਂਦਾ। ਇੱਕ ਇੱਕ ਮਹੀਨਾ ਤੇ ਫਿਰ ਇਸ ਵਾਰ ਤਾਂ ਬਾਹਲੇ ਮਹੀਨੇ ਦਾ
ਐਤਕੀ ਉਹ ਦੇਣੀ ਚਾਰ ਚਲਾਉਣੀ ਅਸੀਂ, ਚਾਰ ਪੰਜ ਦਿਨ ਬਸ,
ਚਾਰ ਹੀ ਲਾਉਣੀ ਆ ਤੂੜੀ ਵਾਲੇ ਸੀਜ਼ਨ ਐਤਕੀ ਜਮਾ ਹੀ ਨਹੀਂ ਲਾਇਆ।
ਜਮੀ ਨਹੀਂ ਲਾਇਆ, ਬਸ ਆਪ ਦੀ ਬਣਾ ਕੇ ਠਾਲ ਦਿਆਂਗੇ।
ਹੂੰ ਹੂੰ ਕਿਰਾਇਆ ਨਹੀਂ ਕਰਨਾ, ਅੱਗੇ ਤਾਂ ਕਰਦੇ ਸੀ ਫਿਰ।
ਹੂੰ, ਕਿਰਾਇਆ ਨਹੀਂ ਕਰਨਾ, ਅੱਗੇ ਕਰਦੇ ਸੀ।
ਹੁਣ ਬਈ ਕਿਰਾਏ ਵਾਲੇ ਕੰਮ 'ਚ ਹੈ ਨਹੀਂ ਕੁਛ। ਬਸ ਜਿਹਦੇ ਕੋਲ ਹੈਗਾ ਉਹਨੂੰ ਦੋ ਰੁਪਏ ਬਚ ਜਾਂਦੇ ਆ।
ਹੈ ਨਹੀਂ।
ਜਿਹੜਾ ਐਵੇਂ ਨਵਾਂ ਕੋਈ ਸਾਧਨ, ਕੋਈ ਨਵੀਂ ਕਿਰਪਾਨ, ਨਵਾਂ ਕੋਈ ਡੰਗਾ ਲੈ ਕੇ ਕਿਰਾਇਆ ਕਰਦਾ, ਉਹਦੇ ਪੱਲੇ ਕੱਖ ਨਹੀਂ ਪੈਂਦਾ। ਬਸ ਕਹਿਣ ਦੀਆਂ ਗੱਲਾਂ ਹੈਗੀਆਂ।
ਹੂੰ ਅੱਛਾ,
ਹਾਂ,
ਪਹਿਲੀ ਗੱਲ ਤਾਂ ਇਹ ਹੈ ਵੀਰੇ, ਕੰਬਾਈਨ ਨਹੀਂ ਹੁੰਦੀ,
ਕੋਈ ਦਮ ਵਾਲੀ ਗੱਲ ਨਹੀਂ।
ਦਮ ਵਾਲੀ ਗੱਲ ਹੈ ਨਹੀਂ।
ਕੰਬਾਈਨ ਹੁੰਦੀ ਹੈ।
ਹੂੰ ਹੂੰ ਹੂੰ
ਉਹ ਤਾਂ ਪੈਸੇ ਨਹੀਂ ਕੋਈ ਦਿੰਦਾ, ਦਿੰਦਾ ਤਾਂ ਉਹ ਆਪਦਾ ਬਾਣ ਘਟਾ ਲੈਂਦੇ ਹੈਗੇ,
ਦਿੰਦੇ ਆ ਪੈਸੇ।
ਹਾਂ, ਕੰਪੈਨ ਵੇਲੇ ਬਾਣ ਘਟਾ ਲੈਂਦੇ ਆ, ਉਦੋਂ ਬਾਣ ਵਧਾ ਲੈਂਦੇ ਆ।
ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈਗਾ। ਹਾਂ, ਤੇ ਮੁੰਡੇ ਤੋਂ ਰਿਸ਼ਤਾ ਕਰਾਉਣਾ ਮੁੰਡੇ ਦਾ, ਉਦੋਂ ਕਿੱਲੇ ਦੁੱਗਣੇ ਹੋ ਜਾਂਦੇ ਆ।
ਹਾਂ, ਵੱਡੀ ਗੱਲ ਕਹੀ ਹੈ ਚੋਬਰ ਨੇ।
ਹਾਂ, ਇਹ ਗੁਰਦੁਆਰੇ 'ਚ ਬਾਸ਼ ਦੇਣੀ ਹੈ ਜਾਂ ਕੋਈ ਕਿਰਾਏ ਤੇ ਕੰਮ ਕਰਾਉਣਾ, ਉਦੋਂ ਕਿੱਲੇ ਛੋਟੇ ਹੋ ਜਾਂਦੇ ਆ, ਤੇ ਰਿਸ਼ਤਾ ਕਰਨਾ ਮੁੰਡੇ ਦਾ ਫਿਰ ਕਿੱਲੇ ਵੱਡੇ ਹੋ ਜਾਂਦੇ ਆ।
ਅੱਛਾ, ਆਹ ਗੱਲਾਂ ਖਰੀਆਂ ਹੀ ਆ, ਖਰੀਆਂ ਬਈ ਖਰੀਆਂ, ਸਹੀ ਹੈ।
ਇਹ ਅਸਲੀਅਤ ਹੈ, ਮੰਨੇ ਕੋਈ ਨਾ ਮੰਨੇ ਉਹ ਅਗਲੇ ਦੀ ਮਰਜ਼ੀ ਆ। ਹਾਂ, ਖਰੀ ਗੱਲ ਕੌੜੀ ਜ਼ਰੂਰ ਲੱਗਦੀ ਆ, ਪਰ ਹੁੰਦੀ ਸੱਚ ਹੈ ਇਹ।
ਹਾਂ, ਸਹੀ ਹੈ, ਸਹੀ ਹੈ।